Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਨਗਰ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਉਹ ਮਾਈ ਦੇ ਦੋ ਪੁੱਤਰ ਸਨ। ਕਹਿੰਦੇ ਉਹ ਮਾਈ ਨੇ ਆਪਣੇ ਪੁੱਤਰਾਂ ਦਾ ਵਿਆਹ ਕੀਤਾ, ਦੋ ਨੂੰਹਾਂ ਘਰ ਆ ਗਈਆਂ। ਹੌਲੀ ਹੌਲੀ ਪਰਿਵਾਰ ਵਧਣ ਲੱਗਾ। ਕਹਿੰਦੇ ਪਹਿਲਾਂ ਮਾਈ ਤੇ ਉਹਦੇ ਪੁੱਤ ਇੱਕ ਛੋਟਾ ਜਿਹਾ ਖੇਤ ਦਾ ਟੁਕੜਾ ਸੀ, ਉਸ ਤੇ ਕੰਮ ਕਰਕੇ ਤੇ ਆਪਣਾ ਘਰ ਚਲਾਇਆ ਕਰਦੇ ਸੀ। ਹੁਣ ਪਰਿਵਾਰ ਵੱਡਾ ਹੋ ਗਿਆ। ਕਹਿੰਦੇ ਮਾਈ ਨੇ ਨਾ ਦੇਖਿਆ ਕਰਨਾ, ਨੂੰਹਾਂ ਨੇ ਰੋਜ਼ ਪੁੱਤਾਂ ਨਾਲ ਲੜਿਆ ਕਰਨਾ, ਘਰ 'ਚ ਕਲਾ ਕਲੇਸ਼ੀ ਰਿਹਾ ਕਰਨਾ। ਮਾਈ ਨੇ ਦੋਵਾਂ ਪੁੱਤਾਂ ਨੂੰ ਬੁਲਾ ਕੇ ਕਿਹਾ, ਜਦੋਂ ਖਰਚੇ ਵੱਧ ਹੋਣ ਤਾਂ ਘਰ ਆਮਦਨ ਨਾ ਆਵੇ ਤਾਂ ਕਲਾ ਕਲੇਸ਼ ਐਵੇਂ ਹੀ ਹੁੰਦਾ। ਤੁਸੀਂ ਦੋਵੇਂ ਅਗਲੇ ਨਗਰ ਜਾਂ ਕਿਤੇ ਦੂਰ ਦਰਾਡੇ ਜਾ ਕੇ ਜਿੱਥੇ ਕੰਮ ਮਿਲੇ ਉੱਥੇ ਵਪਾਰ ਕਰਨਾ ਸ਼ੁਰੂ ਕਰ ਦਿਓ। ਕੁਝ ਪੈਸਾ ਟਕਾ ਦੇ ਦਿੱਤਾ। ਕਹਿੰਦੇ ਅਗਲੇ ਦਿਨ ਹੀ ਮਾਈ ਦੇ ਪੁੱਤ ਪੈਸਾ ਟਕਾ ਲੈ ਕੇ ਤੇ ਘਰ ਤੋਂ ਚਲੇ ਗਏ। ਕਹਿੰਦੇ ਹੁਣ ਮਾਈ ਦੀਆਂ ਜਿਹੜੀ ਦੋਹੇ ਨੂੰਹਾਂ ਸਨ, ਕਹਿੰਦੇ ਆਪਸ 'ਚ ਕੰਮ ਨੂੰ ਲੈ ਕੇ ਤੇ ਕਲਾ ਕਲੇਸ਼ ਕਰਨ ਲੱਗੀਆਂ। ਮਾਤਾ ਨੇ ਕੀ ਕੀਤਾ ਵੀ ਦੋਵੇਂ ਜਣੀਆਂ ਨੂੰ ਵੱਖ-ਵੱਖ ਕਰ ਦਿੱਤਾ ਵੀ ਆਪਣਾ ਆਪਣਾ ਕੰਮ ਕਰੋ ਤੇ ਆਪੇ ਜਿਹੜਾ ਇਹ ਕਲਾ ਕਲੇਸ਼ ਤੋਂ ਮੁਕਤ ਹੋ ਜਾਓ। ਪਰ ਕਹਿੰਦੇ ਦੋਵਾਂ ਨੇ ਆਨੇ ਬਹਾਨੇ ਫਿਰ ਲੜੀ ਜਾਇਆ ਕਰਨਾ। ਹੁਣ ਮਾਤਾ ਨੇ ਪਹਿਲਾਂ ਵੱਡੀ ਦੇ ਕੋਲ ਗਈ, ਉਹਨੂੰ ਕਿਹਾ, ਦੇਖ ਉਹ ਛੋਟੀ ਹੈ, ਤੂੰ ਵੱਡੀ ਹੈ, ਤੂੰ ਸਮਝਦਾਰ ਹੈ, ਜੇ ਉਹ ਕੋਈ ਗੱਲ ਕਹਿੰਦੀ ਹੈ ਤਾਂ ਟਾਲ ਦਿਆ ਕਰ, ਕਲਾ ਕਲੇਸ਼ ਮੁਕਾ ਦਿਆ ਕਰ। ਹੁਣ ਵੱਡੀ ਨੇ ਕਿਹਾ ਕਰਨਾ, ਤੂੰ ਛੋਟੀ ਦਾ ਪੱਖ ਪੂਰਦੀ ਏਂ। ਮਾਈ ਨਾ ਛੋਟੀ ਦੇ ਕੋਲ ਗਈ, ਜਾ ਕੇ ਕਿਹਾ, ਦੇਖ ਤੂੰ ਛੋਟੀ ਏ, ਵੱਡਿਆਂ ਦਾ ਆਦਰ ਸਤਿਕਾਰ ਕਰੀਦਾ। ਹੁਣ ਉਹਨੂੰ ਲੱਗਾ ਵੀ ਵੱਡੀ ਦਾ ਪੱਖ ਪੂਰਦੀ ਏ। ਹੁਣ ਉਹਨੇ ਵੀ ਧੱਕਾ ਮਾਰ ਕੇ ਤੇ ਅੰਦਰੋਂ ਬਾਹਰ ਕੱਢ ਦਿੱਤਾ। ਮਾਈ ਨੇ ਸਲਾਹ ਕੀਤੀ ਵੀ ਹੁਣ ਜਦੋਂ ਲੜਨਗੀਆਂ ਮੈਂ ਘਰ ਤੋਂ ਬਾਹਰ ਚਲੀ ਜਾਵਾਂਗੀ। ਮਾਈ ਦੀ ਨਾ ਘਰ ਇੱਕ ਗਾਂ ਸੀ। ਉਹ ਸੋਚਣ ਲੱਗੀ ਵੀ ਨਾਲੇ ਤਾਂ ਜਦੋਂ ਲੜਨਗੀਆਂ ਘਰ ਤੋਂ ਬਾਹਰ ਜਾ ਕੇ ਇਹਦੇ ਲਈ ਪੱਠਾ ਦੱਥਾ ਲੈ ਆਇਆ ਕਰਾਂਗੀ ਤੇ ਨਾਲੇ ਇਹਨਾਂ ਤੋਂ ਦੂਰ ਰਿਹਾ ਕਰਾਂਗੀ। ਆਪੇ ਲੜ ਲੜ ਜੋ ਕਰਨਾ ਕਰਨ, ਮੈਂ ਤਾਂ ਬਹੁਤ ਸਮਝਾ ਲਿਆ। ਕਹਿੰਦੇ ਇਸ ਤਰ੍ਹਾਂ ਮਾਈ ਉਹਨਾਂ ਨੂੰ ਰੋਜ਼ ਸਮਝਾਉਂਦੀ, ਪਰ ਰੋਜ਼ ਹੀ ਲੜਦੀਆਂ। ਕਹਿੰਦੇ ਅੱਜ ਨਾ ਜਦੋਂ ਲੜਨ ਲੱਗੀਆਂ ਤੇ ਮਾਈ ਨੇ ਨਾ ਦਾਤਰੀ ਤੇ ਪੱਲੀ ਚੁੱਕ ਕੇ ਤੇ ਕਹਿੰਦੇ ਨਾਲ ਹੀ ਜੰਗਲ ਸੀ, ਉੱਥੋਂ ਘਾਹ ਵੱਢਣ ਚਲੀ ਗਈ।
ਕਹਿੰਦੇ ਰੋਜ਼ ਘਾਹ ਵੱਢ ਕੇ ਲਿਆ ਕੇ ਗਾਂ ਨੂੰ ਪਾਉਂਦੀ, ਧਾਰਾਂ ਕੱਢ ਕੇ ਤੇ ਉਹਨਾਂ ਨੂੰ ਦੁੱਧ ਦੇ ਦਿੰਦੀ। ਕਹਿੰਦੇ ਅੱਜ ਜਦੋਂ ਉਹ ਲੜਨ ਲੱਗੀਆਂ ਨਾ, ਤਾਂ ਆਪਸ 'ਚ ਇੱਕ ਦੂਜੇ ਦੀ ਹੱਥੀ ਪਾਈ ਵੀ ਪੈਣ ਲੱਗ ਗਈਆਂ। ਮਾਈ ਨੇ ਛੇਤੀ ਨਾਲ ਪੱਲੀ ਤੇ ਦਾਤਰੀ ਚੁੱਕੀ ਵੀ ਮੈਨੂੰ ਵੇਖ ਕੇ ਹੋਰ ਲੜਨਗੀਆਂ, ਉਹ ਚਲੇ ਗਈ। ਕਹਿੰਦੇ ਜਦੋਂ ਘਾਹ ਵੱਢਦੀ ਵੱਢਦੀ ਨੇ ਧਿਆਨ ਮਾਰਿਆ ਤੇ ਇੱਕ ਨਾ ਬੜਾ ਵੱਡਾ ਸੱਪ ਉਹਦੇ ਵੱਲ ਨੂੰ ਆ ਰਿਹਾ ਸੀ। ਮਾਈ ਦੇ ਤੇ ਜਿਵੇਂ ਹੱਥ ਪੈਰ ਹੀ ਸੁੰਨ ਹੋ ਗਏ। ਮਾਈ ਨੂੰ ਲੱਗਿਆ ਵੀ ਹੁਣ ਤਾਂ ਮੇਰੇ ਪ੍ਰਾਣ ਹੀ ਚਲੇ ਜਾਣੇ ਨੇ, ਇਹਨੇ ਆਉਣਾ, ਡੰਗ ਮਾਰਨਾ ਤੇ ਚਲੇ ਜਾਣਾ। ਜਿਵੇਂ ਜਿਵੇਂ ਸੱਪ ਨੇੜੇ ਆਉਂਦਾ ਜਾਵੇ, ਮਾਈ ਦੇ ਉਵੇਂ ਉਵੇਂ ਹੀ ਪ੍ਰਾਣ ਸੁੱਕਦੇ ਜਾਣ। ਉਹ ਸੱਪ ਨੇ ਕੋਲ ਆ ਕੇ ਕਿਹਾ, ਮਾਈ ਡਰ ਨਾ। ਮੇਰੇ ਤੋਂ ਕਾਹਦਾ ਡਰ? ਮਾਈ ਨੇ ਹੈਰਾਨ ਹੋ ਕੇ ਦੇਖਿਆ ਵੀ ਸੱਪ ਵੀ ਬੋਲਦਾ ਪਿਆ। ਉਹਨੇ ਕੁਝ ਠਰਮੇ ਨਾਲ ਸਾਹ ਜਿਹਾ ਲਿਆ ਤੇ ਕਹਿਣ ਲੱਗੀ ਵੀ ਤੂੰ ਵੀ ਬੋਲ ਸਕਦਾ? ਉਹਨੇ ਕਿਹਾ, ਮਾਈ ਮੈਂ ਸੱਪ ਨਹੀਂ ਆ, ਮੈਂ ਤੇ ਇੱਕ ਸ਼ਰਾਪ ਦੇ ਕਾਰਨ ਇਹ ਜੂਨ ਭੋਗ ਰਿਹਾ। ਮੈਂ ਕੁਝ ਸਮੇਂ ਬਾਅਦ, ਹੁਣ ਥੋੜਾ ਹੀ ਸਮਾਂ ਰਹਿ ਗਿਆ ਤੇ ਮੈਂ ਮਨੁੱਖਾ ਜਾਮਾ ਮੇਰਾ ਹੋ ਜਾਣਾ। ਉਹਨੇ ਕਿਹਾ, ਮਾਈ ਮੈਂ ਬੜਾ ਜ਼ਿਆਦਾ ਭੁੱਖਾ, ਜੇ ਕੁਝ ਖਾਣ ਨੂੰ ਹੈ ਤਾਂ ਦੇ ਦੇ। ਇੱਥੇ ਨੇੜੇ ਹੀ ਨਾ ਇੱਕ ਆਸ਼ਰਮ ਸੀ, ਉਹਦੇ ਵਿੱਚ ਇੱਕ ਸੰਤ ਫਕੀਰ ਰਿਹਾ ਕਰਦੇ ਸੀ, ਉਹ ਹੀ ਮੇਰੀ ਦੇਖਭਾਲ ਕਰਿਆ ਕਰਦੇ ਸੀ, ਪਰ ਹੁਣ ਉਹ ਅਕਾਲ ਚਲਾਣੇ ਕਰ ਗਏ ਨੇ। ਕਹਿੰਦੇ ਹੁਣ ਤੂੰ ਮੈਨੂੰ ਕੁਝ ਖਾਣ ਨੂੰ ਦੇ ਦੇ। ਮਾਈ ਨੇ ਕਿਹਾ, ਜੇ ਤੂੰ ਕੁਝ ਸਮੇਂ ਇੰਤਜ਼ਾਰ ਕਰੇ ਤਾਂ ਮੈਂ ਘਰੋਂ ਦੁੱਧ ਲਿਆ ਕੇ ਤੇ ਤੈਨੂੰ ਪਿਆ ਦੇਵਾਂਗੀ। ਉਹਨੇ ਕਿਹਾ, ਠੀਕ ਹੈ। ਉਹ ਕਹਿੰਦੇ ਇੱਥੇ ਇੰਤਜ਼ਾਰ ਕਰੀ। ਮਾਈ ਉਹ ਪੱਠੇ ਘਰ ਲੈ ਕੇ ਚਲੀ ਗਈ। ਮਾਈ ਨੇ ਧਾਰ ਕੱਢੀ, ਇੱਕ ਗਲਾਸੀ ਦੁੱਧ ਪਾਸੇ ਰੱਖ ਲਈ, ਬਾਕੀ ਦੋਹਾਂ ਨੂੰ ਵੰਡ ਕੇ ਤੇ ਦੇ ਦਿੱਤਾ। ਹੁਣ ਮਾਈ ਉਹਨੂੰ ਦੁੱਧ ਦੇ ਦਿੱਤਾ। ਮਾਈ ਉਹਨੂੰ ਕਹਿੰਦੀ, ਜੇ ਦੁੱਧ ਚਾਹੀਦਾ ਨਾ ਤਾਂ ਰੋਜ਼ ਇਸੇ ਸਮੇਂ ਇੱਥੇ ਆ ਜਾਇਆ ਕਰੀ, ਮੈਂ ਦੁੱਧ ਲੈ ਆਇਆ ਕਰਾਂਗੀ। ਕਹਿੰਦੇ ਹੁਣ ਮਾਈ ਨੂੰ ਨਾ ਉਹਦਾ ਦਾ ਹੀ ਨਾ ਲੱਗਿਆ ਕਰਨਾ ਵੀ ਵਿੱਚੋਂ ਦੁੱਧ ਲੈ ਸਕੇ। ਮਾਈ ਨੇ ਵੰਡ ਕੇ ਦੋਵਾਂ ਨੂੰ ਦੇ ਦਿਆ ਕਰਨਾ। ਪਰ ਮਾਈ ਨੇ ਨਾ ਕਦੇ ਵੱਡੀ ਦੀ ਰਸੋਈ ਚੋਂ, ਕਦੇ ਛੋਟੀ ਦੀ ਰਸੋਈ ਚੋਂ ਵਾਰੀ-ਵਾਰੀ ਦੁੱਧ ਲੈ ਕੇ ਤੇ ਆ ਜਾਇਆ ਕਰਨਾ। ਇੱਕ ਦਿਨ ਵੱਡੀ ਛੋਟੀ ਨੂੰਹ ਨੂੰ ਕਹਿੰਦੀ ਹੈ ਵੀ ਨਾ ਸਾਡਾ ਜਿਹੜਾ ਦੁੱਧ ਹੈ ਉਹ ਕਈ ਵਾਰ ਪੂਰਾ ਹੁੰਦਾ, ਕਈ ਵਾਰ ਥੋੜਾ ਹੋ ਜਾਂਦਾ। ਛੋਟੀ ਕਹਿੰਦੀ ਮੇਰੇ ਨਾਲ ਵੀ ਇਹੀ ਹੁੰਦਾ। ਉਹ ਕਹਿੰਦੇ ਵੀ ਦੁੱਧ ਜਵਾਕ ਵੀ ਨਹੀਂ ਪੀਂਦੇ, ਜਿੱਥੇ ਹੱਥ ਰੱਖਿਆ ਹੋਵੇ, ਵੀ ਜਿੱਥੇ ਰੱਖਿਆ ਹੋਵੇ ਉਹਨਾਂ ਦਾ ਹੱਥ ਨਹੀਂ ਪਹੁੰਚਦਾ, ਤੇ ਸਾਡੇ ਤੋਂ ਬਿਨਾਂ ਹੋਰ ਕਿਸੇ ਦਾ ਹੱਥ ਨਹੀਂ ਪਹੁੰਚਦਾ। ਫਿਰ ਬਚੀ ਇਕੱਲੀ ਮਾਈ, ਤੇ ਲੱਗਦਾ ਹੈ ਉਹੀ ਫਿਰ ਇਹ ਸਾਰਾ ਕੁਝ ਪੀਂਦੀ। ਉਹ ਕਹਿੰਦੇ ਅੱਜ ਮਾਈ ਨੂੰ ਪੁੱਛ ਹੀ ਲੈਂਦੇ ਆ। ਕਹਿੰਦੇ ਮਾਤਾ ਜਦੋਂ ਆਈ ਤੇ ਉਹ ਕਹਿੰਦੇ, ਮਾਈ ਵੀ ਤੂੰ ਰੋਜ਼ ਦੁੱਧ ਪੀ ਜਾਂਦੀ ਹੈ ਚੋਰੀ ਚੋਰੀ? ਮਾਈ ਨੇ ਪਹਿਲਾਂ ਤਾਂ ਕੁਝ ਨਾ ਬੋਲੀ, ਫਿਰ ਜਦੋਂ ਜ਼ਿਆਦਾ ਹੀ ਬੋਲਣ ਲੱਗੀਆਂ ਤਾਂ ਮਾਈ ਨੇ ਕਿਹਾ, ਮੈਂ ਦੁੱਧ ਇਸ ਉਮਰੇ ਪੀ ਕੇ ਕੀ ਕਰਨਾ? ਮੈਂ ਤਾਂ ਰੋਜ਼ ਪੱਠਾ ਦੱਥਾ ਕਰਕੇ ਤੇ ਤੁਹਾਨੂੰ ਦੁੱਧ ਕੱਢ ਕੇ ਤੇ ਦੇ ਦਿੰਦੀ ਆ, ਪਰ ਤੁਸੀਂ ਉਲਟਾ ਮੇਰੇ ਤੇ ਹੀ ਜਿਹੜੇ ਨੇ ਐਵੇਂ ਇਲਜ਼ਾਮ ਲਾਈ ਜਾਂਦੇ ਹੋ। ਜੇ ਜ਼ਿਆਦਾ ਹੈ ਤਾਂ ਆਪੇ ਕਰ ਲਓ। ਹੁਣ ਦੋਵੇਂ ਜਣੀਆਂ ਇਹ ਵੀ ਪੱਠਾ ਦੱਥਾ ਵੀ ਕਿਤੇ ਨਾ ਜਾਵੇ, ਦੋਨੋਂ ਜਣੀਆਂ ਚੁੱਪ ਹੋ ਗਈਆਂ। ਪਰ ਦੋਨੋਂ ਜਣਿਆਂ ਦੇ ਮਨ 'ਚ ਸ਼ੱਕ ਸੀ ਵੀ ਪਤਾ ਕਰਨਾ ਹੈ ਕਿੱਥੇ ਦੁੱਧ ਜਾਂਦਾ। ਕਹਿੰਦੇ ਅਗਲੇ ਦਿਨ ਉਹ ਦੋਨੋਂ ਜਣੀਆਂ ਧਿਆਨ ਰੱਖਣ ਲੱਗੀਆਂ।
ਮਾਈ ਨੂੰ ਇਹ ਗੱਲ ਦੀ ਖਬਰ ਹੀ ਨਹੀਂ ਸੀ। ਕਹਿੰਦੇ ਇੱਕ ਨੇ ਵੱਡੀ ਦੀ ਰਸੋਈ 'ਚ ਗਈ ਮਾਤਾ, ਉਥੋਂ ਗਲਾਸੀ ਭਰ ਕੇ ਤੇ ਕਹਿੰਦੇ ਉਹ ਜੰਗਲ ਵੱਲ ਨੂੰ ਤੁਰ ਪਈ। ਉੱਥੇ ਸੱਪ ਆਇਆ ਤੇ ਉਹਨੂੰ ਪਿਆਉਣ ਲੱਗੀ। ਕਹਿੰਦੇ ਇਹ ਰੁੱਖ ਦੇ ਪਿੱਛੇ ਖੜ ਕੇ ਤੇ ਦੇਖਣ ਦੀਆਂ ਸਨ। ਜਦੋਂ ਦੇਖਿਆ ਨਾ ਤਾਂ ਦੋਨੋਂ ਹੱਕੀਆਂ ਬੱਕੀਆਂ ਰਹਿ ਗਈਆਂ। ਕਾਹਲੀ ਕਾਹਲੀ ਕਦਮਾਂ ਨਾਲ ਘਰ ਆ ਗਈਆਂ ਵੀ ਸਾਡੀ ਮਾਂ ਤਾਂ ਜਿਹੜਾ ਸੱਪਾਂ ਨਾਲ ਗੱਲਾਂ ਕਰਦੀ, ਜ਼ਰੂਰ ਇਹ ਜਿਹੜੀ ਹੈ ਇਹਦੇ 'ਚ ਕੋਈ ਨਾ ਕੋਈ ਵੀ ਇਹ 'ਚ ਸ਼ਕਤੀ ਏ ਤੇ ਸਾਡੇ ਕਿਤੇ ਜਵਾਕ ਵੀ ਨਾ ਖਾ ਜੇ। ਮਾਈ ਘਰ ਆਈ ਤੇ ਮਾਈ ਨੂੰ ਕਿਹਾ ਵੀ ਤੂੰ ਦੁੱਧ ਕਿਹਨੂੰ ਪਿਆਉਂਦੀ? ਉਹਨੇ ਕਿਹਾ, ਮੈਂ ਤਾਂ ਦੁੱਧ ਕਿਸੇ ਨੂੰ ਨਹੀਂ ਪਿਆਉਂਦੀ। ਜਦੋਂ ਗੱਲ ਜ਼ਿਆਦਾ ਵਧਣ ਲੱਗ ਗਈ ਨਾ, ਉਹਨਾਂ ਸਾਰੇ ਆਸੇ-ਪਾਸੇ ਦੇ ਲੋਕ ਇਕੱਠੇ ਕਰਕੇ ਕਿਹਾ ਵੀ ਇਹ ਤਾਂ ਸੱਪਾਂ ਨੂੰ ਦੁੱਧ ਪਿਆਉਂਦੀ ਏ, ਉਹਨਾਂ ਨਾਲ ਗੱਲਾਂ ਕਰਦੀ ਏ, ਇਹ ਸਾਡੇ ਜਵਾਕ ਵੀ ਖਾ ਜਾਵੇਗੀ। ਧੱਕੇ ਮਾਰ ਕੇ ਤੇ ਘਰੋਂ ਕੱਢਤਾ। ਕਹਿੰਦੇ ਮਾਈ ਸਾਰਾ ਦਿਨ ਬਾਹਰ ਬੈਠੀ ਰਹੀ। ਮਾਈ ਸਮਝਾਉਂਦੀ ਰਹੀ ਵੀ ਉਹ ਮਨੁੱਖਾ ਜਾਮਾ ਹੈ, ਉਹਨੂੰ ਕੋਈ ਸਜ਼ਾ ਮਿਲੀ ਹੋਈ ਹੈ। ਮਾਈ ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦਿੰਦੀ ਰਹੀ, ਪਰ ਉਹਨਾਂ ਕਿੱਥੇ ਸੁਣਨੀ ਸੀ। ਹਾਰ ਥੱਕ ਕੇ ਮਾਈ ਨਾ ਉਸ ਥਾਂ ਤੇ ਜਾ ਕੇ ਤੇ ਬੈਠ ਕੇ ਰੋਣ ਲੱਗ ਗਈ। ਕਹਿੰਦੇ ਅਗਲੇ ਦਿਨ ਜਦੋਂ ਸੱਪ ਆਇਆ, ਉਹਨੇ ਦੇਖਿਆ ਕਿ ਮਾਈ ਇੱਥੇ ਬੈਠੀ ਰੋਣ ਦੀ। ਉਹਨੇ ਪੁੱਛਿਆ, ਮਾਈ ਕਿਉਂ ਰੋਣ ਦੀ? ਸਾਰੀ ਗੱਲ ਦੱਸ ਦਿੰਦੀ ਵੀ ਪੁੱਤ, ਮੈਨੂੰ ਦੁੱਖ ਇਸ ਗੱਲ ਦਾ ਵੀ ਹੁਣ ਤੋਂ ਮੈਂ ਤੈਨੂੰ ਦੁੱਧ ਨਹੀਂ ਪਿਆ ਸਕੂੰਗੀ। ਜਿਹੜੀ ਮੇਰੀਆਂ ਨੂੰਹਾਂ ਨੇ ਉਹਨਾਂ ਘਰੋਂ ਬਾਹਰ ਕੱਢਤਾ, ਉਹਨਾਂ ਤੈਨੂੰ ਦੁੱਧ ਪਿਆਉਂਦੇ ਹੋਏ ਮੈਨੂੰ ਦੇਖ ਲਿਆ ਸੀ। ਉਹਨੇ ਕਿਹਾ, ਫਿਰ ਕੀ ਹੈ, ਕੋਈ ਨਾ ਮਾਈ, ਜੇ ਉਹਨਾਂ ਘਰੋਂ ਬਾਹਰ ਕੱਢਤਾ ਨਾ, ਇੱਥੇ ਇੱਕ ਉਹ ਜਿਹੜੇ ਸੰਤ ਫਕੀਰ ਸਨ ਉਹਨਾਂ ਦਾ ਆਸ਼ਰਮ ਏ, ਉੱਥੇ ਚੱਲ, ਉੱਥੇ ਨਾਲੇ ਤੂੰ ਰਹੀਂ ਤੇ ਨਾਲੇ ਖਾਵੀਂ ਪੀਵੀਂ, ਉੱਥੇ ਗਾਂ ਵੀ ਏ ਤੇ ਆਪਣੇ ਸਾਰਾ ਜਿਹੜੀ ਜ਼ਰੂਰਤਾਂ ਉਹ ਪੂਰੀਆਂ ਹੋ ਜਾਣਗੀਆਂ। ਮਾਈ ਜਦੋਂ ਗਈ, ਸੋਹਣਾ ਥਾਂ ਬਣਿਆ ਹੋਇਆ ਸੀ। ਮਾਈ ਕਹਿੰਦੀ, ਪੁੱਤ ਸਿਰ ਤੇ ਤਾਂ ਛੱਤ ਹੈ, ਪਰ ਖਾਣ ਲਈ ਵੀ ਕੁਝ ਚਾਹੀਦਾ ਨਾ। ਉਹਨੇ ਕਿਹਾ, ਮਾਈ ਤੈਨੂੰ ਸ਼ਾਇਦ ਪਤਾ ਨਹੀਂ, ਇਹ ਸੰਤ ਫਕੀਰਾਂ ਦੀ ਥਾਂ ਏ। ਸੰਤ ਫਕੀਰਾਂ ਨੂੰ ਉਹਨਾਂ ਦੀ ਤਪੱਸਿਆ ਕਰਕੇ, ਨਾਮ ਜਪ ਕਰਕੇ ਇੱਕ ਜਿਹੜਾ ਕੌਲਾ ਮਿਲਿਆ ਹੋਇਆ, ਉਸ 'ਚੋਂ ਜੋ ਮੰਗੀਏ ਉਹੀ ਹਾਜ਼ਰ ਹੋ ਜਾਂਦਾ। ਕਹਿੰਦੇ ਉਹਨੇ ਸੱਪ ਨੇ ਇਸ਼ਾਰਾ ਕੀਤਾ ਤੇ ਮਾਈ ਨੂੰ ਉਹ ਹਾਸਲ ਹੋ ਗਿਆ। ਮਾਈ ਜਦੋਂ ਭੁੱਖ ਲੱਗਦੀ ਤੇ ਉਸ ਵਿੱਚੋਂ ਖਾ ਲੈਂਦੀ। ਹੁਣ ਉੱਥੇ ਜਿਹੜੀ ਗਾਂ ਸੀ, ਮਾਈ ਉਹਦੀ ਵੀ ਸੇਵਾ ਕਰਨ ਲੱਗੀ। ਕਹਿੰਦੇ ਉਧਰੋਂ ਕੋਈ ਰਾਹਗੀਰ ਮੁਸਾਫਿਰ ਭੁੱਲਿਆ ਭਟਕਿਆ ਲੰਘਦਾ ਤੇ ਮਾਈ ਉਹਨੂੰ ਵੀ ਰਾਤ ਨੂੰ ਸੌਣ ਦਾ ਥਾਂ ਦਿੰਦੀ, ਨਾਲੇ ਖਾਣ ਪੀਣ ਲਈ ਚੀਜ਼ ਦਿੰਦੀ। ਕਹਿੰਦੇ ਇਸ ਤਰ੍ਹਾਂ ਜੀਵਨ ਜਿਹੜਾ ਬਸਰ ਹੋਣ ਦਿਆ ਸੀ। ਕਹਿੰਦੇ ਇੱਕ ਦਿਨ ਜਿਹੜਾ ਸੱਪ ਸੀ ਉਹ ਕੁਰਦਾ ਫਿਰਦਾ ਸਾਰੇ ਜੰਗਲ ਦੇ ਵਿੱਚ ਦੇਖਦਾ ਸੀ ਵੀ ਕਿਸੇ ਤਰ੍ਹਾਂ ਦਾ ਕੋਈ ਖਤਰਾ ਤਾਂ ਨਹੀਂ ਇਸ ਥਾਂ ਤੇ। ਕਹਿੰਦੇ ਇੱਕ ਦਿਨ ਉਹ ਜਦੋਂ ਗਿਆ ਤੇ ਮਾਂ ਨੂੰ ਕਹਿ ਕੇ ਗਿਆ ਵੀ ਰਾਤ ਤੱਕ ਆ ਜਾਵਾਂਗਾ, ਪਰ ਉਹ ਜਦੋਂ ਰਾਤ ਹੋਈ ਤੇ ਨਾ ਆਇਆ। ਕਹਿੰਦੇ ਮਾਈ ਨੂੰ ਬੜੀ ਚਿੰਤਾ ਹੋਈ। ਮਾਈ ਨਾ ਘੁੰਮਦੀ ਘੁੰਮਦੀ ਜਦੋਂ ਗਈ ਤੇ ਇੱਕ ਵੱਡਾ ਸਾਰਾ ਰੁੱਖ ਦਾ ਟਾਹਣ ਉਹਦੇ ਉੱਤੇ ਡਿੱਗਿਆ ਪਿਆ। ਕਹਿੰਦੇ ਉਹਦਾ ਅੱਧਾ ਸਰੀਰ ਛਿੱਲਿਆ ਪਿਆ। ਉਹਨੇ ਕਿਹਾ ਵੀ ਜਦੋਂ ਮੀਂਹ ਹਨੇਰੀ ਆਈ ਨਾ ਤੇ ਰੁੱਖ ਦੀ ਟਾਹਣ ਮੇਰੇ ਉੱਤੇ ਡਿੱਗੀ, ਜਿਸ ਕਰਕੇ ਮੈਂ ਹਿੱਲ ਨਹੀਂ ਸਕੀ ਤੇ ਹੁਣ ਮੈਂ ਇੱਥੋਂ ਜਾ ਵੀ ਨਹੀਂ ਸਕਦਾ। ਉਹ ਮਾਈ ਨੇ ਕਿਹਾ, ਕੋਈ ਨਾ, ਜੇ ਤੂੰ ਇੱਥੋਂ ਜਾ ਨਹੀਂ ਨਾ ਸਕਦਾ ਤੇ ਮੈਂ ਤੈਨੂੰ ਲੈਣ ਹੀ ਆਈ ਹਾਂ। ਕਹਿੰਦੇ ਮਾਈ ਨੇ ਉਹਨੂੰ ਲੈ ਕੇ ਤੇ ਘਰ ਚਲੀ ਗਈ। ਹੁਣ ਮਾਈ ਨਾ ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀਆਂ ਬਾਰੇ ਜਾਣੂ ਸੀ।
ਮਾਈ ਨੇ ਨਾ ਉਹਨਾਂ ਜੜੀ ਬੂਟੀਆਂ ਨੂੰ ਪੀਸ ਕੇ ਉੱਤੇ ਲਾਇਆ। ਕਹਿੰਦੇ ਜਿਵੇਂ ਹੀ ਉੱਤੇ ਲਾਉਣ ਲੱਗਦੀ ਸੀ, ਕਹਿੰਦੇ ਹੌਲੀ ਹੌਲੀ ਉਹਦਾ ਮਨੁੱਖਾ ਰੂਪ ਆਉਣ ਲੱਗ ਗਿਆ। ਕਹਿੰਦੇ ਜਿੰਨਾ ਸਮਾਂ ਦਾ ਸ਼ਰਾਪ ਸੀ ਉਹ ਪੂਰਾ ਹੋਣ ਲੱਗਿਆ। ਕਹਿੰਦੇ ਕੁਝ ਦਿਨਾਂ ਵਿੱਚ ਹੀ ਉਹ ਦੁਬਾਰਾ ਜਿਹੜਾ ਉਹ ਰਾਜਕੁਮਾਰ ਬਣ ਗਿਆ। ਉਹਨੇ ਮਾਈ ਨੂੰ ਦੱਸਿਆ, ਮਾਈ, ਫਲਾਣੇ ਦੇਸ਼ ਦਾ ਮੈਂ ਰਾਜਕੁਮਾਰ ਆ। ਉਹ ਮਾਈ ਕਹਿੰਦੀ, ਫਿਰ ਤੈਨੂੰ ਹੁਣ ਤੂੰ ਠੀਕ ਹੋ ਗਿਆ, ਤੈਨੂੰ ਜਾਣਾ ਚਾਹੀਦਾ। ਉਹਨੇ ਕਿਹਾ, ਮਾਈ ਨਹੀਂ, ਜਦੋਂ ਮੈਂ ਹੋਇਆ ਤੇ ਉਹ ਮੈਨੂੰ ਇੱਥੇ ਵਗਾ ਕੇ ਚਲੇ ਗਏ, ਫਿਰ ਮੈਂ ਉਹਨਾਂ ਦਾ ਕੋਲ ਕੀ ਜਾ ਕੇ ਕਰਾਂ? ਮਾਈ ਨੇ ਕਿਹਾ, ਦੇਖ, ਉਦੋਂ ਤੇਰਾ ਮਨੁੱਖਾ ਜਾਮਾ ਨਹੀਂ ਸੀ, ਪਤਾ ਨਹੀਂ ਕਿਵੇਂ ਦੇ ਹਾਲਾਤ ਤੇ ਕਿਵੇਂ ਦੀ ਸਥਿਤੀ ਸੀ ਜਦੋਂ ਇੱਥੇ ਛੱਡ ਕੇ ਗਏ, ਤੈਨੂੰ ਉੱਥੇ ਜਾਣਾ ਚਾਹੀਦਾ। ਕਹਿੰਦੇ ਉਹਨੇ ਕਿਹਾ, ਮਾਈ, ਤੇਰੇ ਬਿਨਾਂ ਨਹੀਂ ਜਾਵਾਂਗਾ। ਕਹਿੰਦੇ ਮਾਈ ਨਾ ਉਹੀ ਜਿਹੜਾ ਠੂਠਾ ਸੀ ਉਹ ਉੱਥੇ ਨਾਲ ਲੈ ਕੇ ਤੇ ਉਹ ਜਿਹੜੀ ਗਾਂ ਸੀ ਉਹਨੂੰ ਵੀ ਨਾਲ ਲੈ ਕੇ ਤੇ ਚਲੀ ਗਈ। ਕਹਿੰਦੇ ਹੁਣ ਤੁਰਦੇ ਤੁਰਦੇ ਨਗਰ 'ਚ ਇੱਕ ਥਾਂ ਤੇ ਆਏ। ਇੱਕ ਨਾ ਉੱਥੇ ਗਰੀਬ ਜਿਹਾ ਘਰ ਸੀ, ਉਹਨਾਂ ਕੋਲ ਖਾਣ ਲਈ ਕੁਝ ਨਹੀਂ ਸੀ। ਮਾਈ ਨੇ ਸੋਚਿਆ, ਹੁਣ ਇਸ ਸਮੇਂ ਇਹ ਗਾਂ ਦੀ ਜ਼ਰੂਰਤ ਇਹਨਾਂ ਨੂੰ ਏ। ਮਾਂ ਨੇ ਉਹਨਾਂ ਨੂੰ ਜਿਹੜੀ ਸੀ ਉਹ ਗਾਂ ਦਾਨ ਕਰ ਦਿੱਤੀ। ਨਾਲੇ ਉਹਨਾਂ ਨੂੰ ਕਿਹਾ ਵੀ ਇਹ ਗੱਲ ਹਮੇਸ਼ਾ ਯਾਦ ਰੱਖਿਓ, ਇਹਦੀ ਸੇਵਾ ਕਰੋਗੇ ਇਹ ਤੁਹਾਨੂੰ ਦੁੱਧ ਦੇਗੀ, ਪਰ ਆਪਣੇ ਘਰ ਜੋ ਰਿੱਝੇ ਪੱਕੇ ਨਾ ਉਹਦਾ ਪਹਿਲੀ ਚੀਜ਼ ਇਹਨੂੰ ਦਿਆ ਜੇ। ਜਦੋਂ ਇਹਨੂੰ ਦਵੋਗੇ ਤੇ ਇਹਦੀ ਜਿਹੜੀ ਅਸੀਸ ਹੈ ਉਹ ਤੁਹਾਡੇ ਘਰ ਧੰਨ ਭਾਗ ਲਾ ਦੇਗੀ। ਉਹਨੇ ਕਿਹਾ, ਠੀਕ ਹੈ। ਹੁਣ ਇਹ ਕਹਿ ਕੇ ਮਾਈ ਅੱਗੇ ਚਲੀ ਗਈ। ਅੱਗੇ ਜਾਂਦੇ ਜਾਂਦੇ ਨਾ ਇੱਕ ਬਜ਼ੁਰਗ ਜੋੜਾ ਸੀ। ਕਹਿੰਦੇ ਉਹ ਆਪਣੇ ਹੁਣ ਜਿਹੜੇ ਰੋਟੀ ਟੁੱਕ ਸੀ ਉਹ ਨਹੀਂ ਸਨ ਕਰ ਸਕਦੇ। ਗੱਲਬਾਤ ਤੋਂ ਪਤਾ ਲੱਗਾ ਵੀ ਉਹ ਦੋਵੇਂ ਜਣੇ ਨੇ ਨਾ ਹੁਣ ਉਹਨਾਂ ਦਾ ਕੋਈ ਔਲਾਦ ਵੀ ਨਹੀਂ ਹੈਗੀ ਤੇ ਰੋਟੀ ਟੁੱਕ ਦਾ ਬੜਾ ਔਖਾ ਗੁਜ਼ਾਰਾ ਹੁੰਦਾ। ਮਾਈ ਨੇ ਕਿਹਾ, ਇਹ ਤੇ ਠੂਠੇ ਤੋਂ ਜੋ ਵੀ ਮੰਗੋਗੇ ਉਹ ਹਾਜ਼ਰ ਕਰ ਦੇਗਾ, ਪਰ ਯਾਦ ਰੱਖਿਓ ਜਦੋਂ ਤੁਹਾਨੂੰ ਲੱਗੇ ਵੀ ਤੁਹਾਨੂੰ ਇਸ ਦੀ ਜ਼ਰੂਰਤ ਨਹੀਂ, ਇਹ ਉਹਨਾਂ ਹੱਥਾਂ 'ਚ ਦਿਆ ਜੇ ਜੋ ਨੇਕੀ ਕਰਦਾ ਹੋਵੇ। ਕਹਿੰਦੇ ਇੰਨਾ ਕਹਿ ਕੇ ਉਹ ਅੱਗੇ ਚਲੀ ਗਏ। ਹੁਣ ਜਾ ਕੇ ਨਾ ਉਹਨਾਂ ਉਸ ਰਾਜ ਦੇ ਵਿੱਚ ਪਹੁੰਚ ਗਏ। ਉਸ ਰਾਜ 'ਚ ਜਾ ਕੇ ਕਿਹਾ ਵੀ ਅਸੀਂ ਰਾਜੇ ਨੂੰ ਮਿਲਣਾ। ਹੁਣ ਜਿੰਨੇ ਜਣੇ ਬਾਹਰ ਖੜੇ ਸਨ ਨਾ, ਉਹਨਾਂ ਕਿਹਾ ਵੀ ਇਸ ਸਮੇਂ ਤੁਸੀਂ ਰਾਜੇ ਨੂੰ ਨਹੀਂ ਮਿਲ ਸਕਦੇ, ਉਹਦੇ ਹਾਲਾਤ ਬੜੇ ਮਾੜੇ ਆ। ਉਹਨਾਂ ਕਿਹਾ ਵੀ ਅਸੀਂ ਮਿਲਣਾ ਹੈ, ਬੜੀ ਦੂਰ ਦਰਾਡੇ ਤੋਂ ਆਏ ਹਾਂ। ਕਹਿੰਦੇ ਉਹ ਕਹਿੰਦੇ ਵੀ ਜਿਹੜਾ ਰਾਜਾ ਤੇ ਰਾਣੀ ਨੇ ਨਾ ਉਹ ਤੇ ਬੜੇ ਲੰਬੇ ਅਰਸੇ ਤੋਂ ਬਿਸਤਰ ਫੜਿਆ ਹੋਇਆ, ਉਹ ਤਾਂ ਉੱਠ ਵੀ ਨਹੀਂ ਸਕਦੇ। ਉਹਨਾਂ ਕਿਹਾ, ਇੱਕ ਵਾਰ ਤੁਸੀਂ ਮਿਲਾ ਦਿਓ। ਉਹਨਾਂ ਜਿੱਦ ਕਰਕੇ ਤੇ ਅੰਦਰ ਚਲਾ ਗਿਆ। ਜਾ ਕੇ ਦੋਵਾਂ ਦੇ ਪੈਰਾਂ ਨੂੰ ਹੱਥ ਲਾਇਆ। ਜਦੋਂ ਹੱਥ ਲਾਇਆ ਨਾ ਤਾਂ ਦੋਵੇਂ ਜਣੇ ਦੇਖਣ ਲੱਗੇ ਵੀ ਕੌਣ ਹੈ ਜਿਹਨੇ ਸਾਡੇ ਪੈਰਾਂ ਨੂੰ ਹੱਥ ਲਾਇਆ। ਕਹਿੰਦੇ ਉਹਨਾਂ ਦੱਸਿਆ ਵੀ ਪਿਤਾ ਜੀ, ਅੱਜ ਤੋਂ 21 ਵਰੇ ਪਹਿਲਾਂ ਤੁਸੀਂ ਜਿੱਥੇ ਛੱਡ ਕੇ ਆਏ ਸੀ ਨਾ, ਉਹ ਸ਼ਰਾਪ ਪੂਰਾ ਹੋ ਗਿਆ ਤੇ ਅੱਜ ਮੈਂ ਤੁਹਾਡੇ ਕੋਲ ਆਇਆ ਵਾਂ। ਉਹਦੇ ਪਿਤਾ ਜੀ ਨੇ ਉਹਨੂੰ ਗਲ ਨਾਲ ਲਾ ਲਿਆ। ਉਹਨਾਂ ਕਿਹਾ ਵੀ ਜਦੋਂ ਤੇਰਾ ਜਨਮ ਹੋਇਆ ਸੀ ਨਾ, ਤੇ ਨਾ ਹੀ ਤੂੰ ਧੀ ਤੇ ਨਾ ਹੀ ਪੁੱਤ ਸੀ, ਤੂੰ ਸੱਪ ਦੇ ਰੂਪ 'ਚ ਜੰਮਿਆ ਸੀ। ਕਹਿੰਦੇ ਫਿਰ ਸਾਨੂੰ ਬਾਅਦ 'ਚ ਕਿਸੇ ਸੰਤ ਫਕੀਰ ਦੱਸਿਆ ਵੀ ਕਿਸੇ ਪਿਛਲੇ ਜਾਮੇ 'ਚ ਤੇਰੇ ਵੱਲੋਂ ਕੀਤਾ ਇਹ ਕੋਈ ਸਜ਼ਾ ਮਿਲੀ ਹੈ ਤੈਨੂੰ ਤੇ ਸਾਨੂੰ ਵੀ ਸਜ਼ਾ ਮਿਲੀ ਹੈ। ਕਹਿੰਦੇ ਅਸੀਂ ਤੇਰੇ ਤੋਂ ਵਿਯੋਗ ਕਰਕੇ ਇਹ ਹਾਲ ਹੋ ਗਏ ਸਾਂ। ਕਹਿੰਦੇ ਅਸੀਂ ਬੜੇ ਦਾਨ ਪੁੰਨ ਕੀਤੇ, ਪਰ ਸਭ ਨੇ ਕਿਹਾ ਵੀ ਜਦ ਤੂੰ 21 ਵਰਿਆਂ ਦਾ ਹੋਏਗਾ ਉਦੋਂ ਹੀ ਸਾਡੇ ਕੋਲ ਆਏਗਾ।
ਕਹਿੰਦੇ ਉਸ ਨੂੰ ਰਾਜਾ ਬਣਾ ਦਿੱਤਾ ਗਿਆ। ਹੁਣ ਮਾਈ ਕਹਿਣ ਲੱਗੀ, ਪੁੱਤ, ਤੈਨੂੰ ਤੇਰੇ ਮਾਂ-ਪਿਓ ਮਿਲ ਗਏ ਨੇ, ਹੁਣ ਮੈਂ ਜਾਣੀ ਹਾਂ। ਉਹਨੇ ਕਿਹਾ, ਨਹੀਂ ਮਾਈ, ਤੂੰ ਨੇਕੀ ਦੀ ਮੂਰਤ ਹੈ, ਤੂੰ ਮੈਨੂੰ ਉਸ ਸਮੇਂ ਦੁੱਧ ਪਿਆਇਆ, ਜੇ ਨਾ ਪਿਆਉਂਦੀ ਤੇ ਸ਼ਾਇਦ ਮੇਰੇ ਮਰ ਜਾਣਾ ਸੀ। ਤੂੰ ਆਇਆ ਗਿਆ ਦੀ ਵੀ ਜਿੰਨੇ ਰਾਹਗੀਰ ਆਉਂਦੇ ਸੀ ਉਹਦਾ ਢਿੱਡ ਭਰਦੀ ਸੀ। ਤੂੰ ਹੋਰ ਤੇ ਹੋਰ ਗਰੀਬਾਂ ਦੀ ਮਦਦ ਵੀ ਕਰਦੀ ਸੀ, ਇਸ ਕਰਕੇ ਤੂੰ ਇਸ ਥਾਂ ਤੇ ਰਾਜਮਾਤਾ ਬਣ ਕੇ ਰਹਿ। ਕਹਿੰਦੇ ਉਸ ਨੂੰ ਰਾਜਮਾਤਾ ਬਣਾ ਕੇ ਤੇ ਉੱਥੇ ਰਹਿਣ ਲਈ ਥਾਂ ਦੇ ਦਿੱਤੀ ਗਈ। ਕਹਿੰਦੇ ਹੌਲੀ ਹੌਲੀ ਸਮਾਂ ਬੀਤਦਾ ਗਿਆ। ਕਹਿੰਦੇ ਜਿਹੜੇ ਉਹਦੇ ਪੁੱਤ ਸਨ ਤੇ ਨੂੰਹਾਂ ਸਨ, ਉਹ ਆਪਸ 'ਚ ਲੜ ਲੜ ਬੁਰਾ ਹਾਲ ਹੋ ਗਿਆ। ਕਹਿੰਦੇ ਇੱਥੋਂ ਤੱਕ ਨੌਬਤ ਆ ਗਈ ਵੀ ਹੁਣ ਮੰਗ ਕੇ ਖਾਣ ਲੱਗੇ। ਇਸ ਲਈ ਸਿਆਣੇ ਕਹਿੰਦੇ ਨੇ, ਜੋ ਕਿਸੇ ਦੀ ਸੇਵਾ ਕਰਦਾ ਹੈ, ਉਹਨੂੰ ਰਾਜ ਪਾਟ ਮਿਲਦਾ ਹੈ। ਜੋ ਮਾਂ ਪਿਓ ਦੀ ਸੇਵਾ ਨਹੀਂ ਕਰਦਾ, ਉਹ ਕੱਖੋਂ ਹੌਲਾ ਹੋ ਜਾਂਦਾ ਹੈ। ਜੋ ਨੇਕੀ ਕਰਦਾ ਹੈ, ਉਹਦਾ ਸਿਲਾ ਹਮੇਸ਼ਾ ਹੀ ਚੰਗਾ ਮਿਲਦਾ ਹੈ। ਜੋ ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਦੇ ਹਜ਼ਾਰ ਹੱਥ ਆ ਕੇ ਉਹਦੀ ਮਦਦ ਕਰਦੇ ਨੇ, ਉਹਦੇ ਰਾਹ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਦੂਰ ਕਰ ਦਿੰਦੇ ਨੇ। ਇੱਥੋਂ ਸੰਗਤ ਜੀ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ, ਜਿਸ ਮਨੁੱਖ ਦਾ ਮਨ ਸਾਫ਼ ਹੋਵੇ, ਨੇਕੀ ਕਰਨਾ ਜਾਣਦਾ ਹੋਵੇ, ਉਹਨੂੰ ਤਖਤੋ ਤਾਜ ਰਾਜ ਪਾਟ ਆਪ ਹੀਲੇ ਵਸੀਲੇ ਮਿਲ ਹੀ ਜਾਂਦੇ ਨੇ। ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਆਓ ਫਿਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।